U K Lottery Visa ਭਰਨ ਵਾਸਤੇ ਬਿਲਕੁਲ ਫ੍ਰੀ ਆ, ਤੁਸੀਂ ਆਪਣੇ ਫੋਨ ਤੋਂ ਅਪਲਾਈ ਕਰ ਕਰ ਸਕਦੇ ਹੋ। ਇਦਾਂ ਤੁਸੀਂ ਕਿਸੇ ਨੂੰ ਵੀ ਪੈਸੇ ਦੇਣ ਦੀ ਲੋੜ ਨਹੀਂ ਆ। ਸਭ ਤੋਂ ਪਹਿਲਾਂ ਇਹਦੀ ਸਾਈਟ ਤੇ ਜਾ ਕੇ ਤੇ ਤੁਸੀਂ ਉੱਥੋਂ ਸਟਾਰਟ ਕਰਕੇ ਇੱਥੇ ਤੁਸੀਂ ਜਾਣਾ, ਕ੍ਰੀਏਟ ਕਰਨਾ ਅਕਾਊਂਟ, ਫਿਰ ਉੱਥੇ ਮੀ ਤੇ ਸਿਲੈਕਟ ਕਰਨਾ, ਕਿਸੇ ਹੋਰ ਆਪਸ਼ਨ ਤੇ ਨਹੀਂ ਕਰਨਾ। ਤੇ ਉਸ ਤੋਂ ਬਾਅਦ 'ਚ ਤੁਸੀਂ ਆਪਣਾ ਨੇਮ ਦੱਸਣਾ ਹੈ, ਜਿਹੜਾ ਆਪਣਾ ਤੁਹਾਡਾ ਪਾਸਪੋਰਟ ਦੇ ਉੱਪਰ ਨੇਮ ਆ। ਗਿਵਨ ਨੇਮ ਤੇ ਸਰਨੇਮ ਦੋ ਨੇਮ ਹੁੰਦੇ ਆ। ਜੇ ਤੁਸੀਂ ਤੁਹਾਡਾ ਸਰਨੇਮ ਨਹੀਂ ਹੈ ਤਾਂ ਤੁਸੀਂ ਸਰਨੇਮ ਦੇ ਵਿੱਚ ਹੀ ਆਪਣਾ ਨੇਮ ਲਿਖਣਾ ਹੈ। ਤੇ ਉਸ ਤੋਂ ਬਾਅਦ ਨੈਕਸਟ ਕਰ ਦੇਣਾ, ਕੰਟੀਨਿਊ। ਕੰਟੀਨਿਊ ਤੇ ਨੈਸ਼ਨੈਲਿਟੀ ਮੰਗੂਗਾ। ਨੈਸ਼ਨੈਲਿਟੀ ਦੇ ਉੱਪਰ ਜਾ ਕੇ ਤੁਸੀਂ ਇੰਡੀਆ I N D select ਕਰਨਾ, ਆਪਣੇ ਆਪ ਚੱਕ ਲੈਂਦਾ ਉਹ ਜਦੋਂ ਤੁਸੀਂ ਇੰਡੀਆ ਭਰੋਗੇ। ਤਾਂ ਉਸ ਤੋਂ ਬਾਅਦ ਨੈਕਸਟ ਕਰਨ ਤੋਂ ਬਾਅਦ ਤੁਸੀਂ ਇੱਥੇ ਆਪਣਾ ਪਾਸਪੋਰਟ ਡਿਟੇਲ ਵਗੈਰਾ ਭਰਨੀ ਹੈ। ਪਾਸਪੋਰਟ ਨੰਬਰ ਬਿਲਕੁਲ ਸਹੀ ਹੋਣਾ ਚਾਹੀਦਾ, ਬਿਲਕੁਲ ਗਲਤ ਨਾ ਭਰਿਓ, ਕਿਉਂਕਿ ਬਾਅਦ 'ਚ ਦਿੱਕਤ ਆ ਸਕਦੀ ਹੈ। ਫਿਰ ਇੱਥੇ ਪਾਸਪੋਰਟ ਦੀ ਐਕਸਪਾਇਰੀ ਤੇ ਉੱਪਰ ਯੈਸ ਯੈਸ ਕਰਨ ਤੋਂ ਬਾਅਦ ਐਕਸਪਾਇਰੀ ਡੇਟ ਪਾਉਣੀ ਹੈ ਤੇ ਨੈਕਸਟ ਕਰ ਦੇਣਾ। ਨੈਕਸਟ 'ਚ ਤੁਸੀਂ ਆਪਣੀ ਡੇਟ ਆਫ ਬਰਥ ਭਰਨੀ ਹੈ, ਜਿਹੜੀ ਬਿਲਕੁਲ ਐਗਜ਼ੈਕਟ ਆ ਪਾਸਪੋਰਟ ਦੇ ਉੱਪਰ। ਫਿਰ ਉਸ ਤੋਂ ਬਾਅਦ ਕੰਟੀਨਿਊ ਕਰੋਗੇ ਤੇ ਇੱਥੇ ਤੁਸੀਂ ਈਮੇਲ ਐਡਰੈਸ ਉਹ ਭਰਨੀ ਆ, ਪਰਸਨਲ ਈਮੇਲ ਜਿਹੜੀ ਤੁਹਾਡੇ ਕੋਲ ਚੱਲ ਰਹੀ ਆ, ਜਿਹਦੇ ਉੱਪਰ ਤੁਹਾਡੀ ਜਿਹੜੀ ਲਾਟਰੀ ਆ ਜਦੋਂ ਨਿਕਲੂਗੀ ਤਾਂ ਤੁਹਾਡੇ ਉੱਪਰ ਜਿਹੜਾ ਈਮੇਲ ਦੇ ਉੱਪਰ ਆ ਸਕੇ। ਉਸ ਤੋਂ ਬਾਅਦ ਨੈਕਸਟ ਪੇਜ ਤੇ ਜਾਣਾ, ਉੱਥੇ ਸਾਈਨ ਇਨ ਕਰ ਦੇਣਾ। ਸਾਈਨ ਇਨ ਕਰਦਿਆਂ ਸਾਰ ਹੀ ਤੁਹਾਡੇ ਕੋਲ ਇੱਕ ਹੋਰ ਨੈਕਸਟ ਜਿਹੜਾ ਪੇਜ ਆ ਉਹ ਓਪਨ ਹੋ ਜਾਊਗਾ। ਤਾਂ ਉੱਥੇ ਜਾ ਕੇ ਜੋ ਜੋ ਉਹਨਾਂ ਦੇ ਡਾਕੂਮੈਂਟ ਐਲੀਜੀਬਿਲਟੀ ਉਹ ਤੁਸੀਂ ਪੜ੍ਹ ਲੈਣੀ ਹੈ ਤੇ ਜੋ ਜੋ ਚਾਹੀਦਾ। ਉਸ ਤੋਂ ਬਾਅਦ 'ਚ ਤੁਸੀਂ ਸਾਈਨ ਇਨ ਤੋਂ ਬਾਅਦ ਪਾਸਪੋਰਟ ਤੇ ਜਾਣਾ ਹੈ। ਹੋਰ ਕੋਈ ਡਾਕੂਮੈਂਟ ਇੱਥੇ ਸਿਲੈਕਟ ਨਹੀਂ ਕਰਨਾ, ਸਿਰਫ ਪਾਸਪੋਰਟ ਸਿਲੈਕਟ ਕਰੋਗੇ ਤਾਂ ਕਿ ਕਿਉਂਕਿ ਇੰਟਰਨੈਸ਼ਨਲੀ ਪਾਸਪੋਰਟ ਹੀ ਚੱਲਦਾ ਹੈ। ਤਾਂ ਪਾਸਪੋਰਟ ਨੰਬਰ ਫੇਰ ਦੁਬਾਰਾ ਤੁਹਾਡੇ ਤੋਂ ਮੰਗਿਆ ਜਾਊਗਾ। ਉਹ ਪਾਸਪੋਰਟ ਨੰਬਰ ਭਰਨ ਤੋਂ ਬਾਅਦ ਤਾਂ ਤੁਹਾਡੇ ਕੋਲ ਸਾਈਨ ਇਨ ਫਾਰਮ ਖੁੱਲ੍ਹ ਖੁੱਲ੍ਹ ਜੂਗਾ, ਕੰਪਲੀਟ ਹੋ ਜਾਊਗਾ ਸਾਈਨ ਇਨ। ਤਾਂ ਇੱਥੇ ਐਪਲੀਕੇਸ਼ਨ ਨੂੰ ਸਟਾਰਟ ਕਰ ਦੇਣਾ ਤੁਸੀਂ। ਐਪਲੀਕੇਸ਼ਨ ਸਟਾਰਟ ਹੁੰਦਿਆਂ ਸਾਰ ਹੀ ਤੁਹਾਡੇ ਤੋਂ ਇੱਕ ਡੇਟ ਆਫ ਬਰਥ ਵਗੈਰਾ ਮੰਗੂਗਾ, ਤਾਂ ਤੁਸੀਂ ਡੇਟ ਆਫ ਬਰਥ ਈਜ਼ੀਲੀ ਆਪਣੀ ਪਾਸਪੋਰਟ ਤੋਂ ਦੇਖ ਕੇ ਭਰ ਦੇਣੀ ਆ, ਬਿਲਕੁਲ ਕਰੈਕਟ ਭਰਨੀ ਆ। ਤਾਂ ਫਿਰ ਜਿਹੜੀ ਤੁਸੀਂ ਮੇਲ ਭਰੀ ਹੋਊਗੀ, ਉਹਦੇ ਉੱਪਰ ਇੱਕ ਤੁਹਾਡੇ ਕੋਲ ਸਿਕਿਉਰਿਟੀ ਕੋਡ ਆਊਗਾ। ਤਾਂ ਉਹ ਸਿਕਿਉਰਿਟੀ ਕੋਡ ਤੁਸੀਂ ਇੱਥੇ ਕੰਟੀਨਿਊ ਕਰਨ ਤੋਂ ਬਾਅਦ ਸਿਕਿਉਰਿਟੀ ਕੋਡ ਜਿਹੜਾ ਤੁਹਾਡੀ ਮੇਲ ਦੇ ਉੱਪਰ ਆਇਆ ਹੋਇਆ ਹੈ, ਚੈੱਕ ਕਰਕੇ ਜਾਂ ਕਾਪੀ ਕਰਕੇ ਉਹ ਭਰ ਭਰਨ ਤੋਂ ਬਾਅਦ ਤੁਹਾਨੂੰ ਇਹ ਦਿਖਾ ਦੂਗਾ ਕਿ ਤੁਹਾਡੀ ਜਿਹੜੀ ਡਿਟੇਲ ਆ, ਸਾਈਨ ਇਨ ਕੀਤਾ ਜਿਹੜਾ ਤੁਸੀਂ, ਉਹ ਕਿਵੇਂ ਭਰੀ ਆ। ਜੇ ਤੁਸੀਂ ਕੁਛ ਐਡਿਟ ਕਰਨਾ, ਗਲਤ ਭਰਤਾ ਤਾਂ ਕਰ ਸਕਦੇ ਹੋ। ਉਸ ਤੋਂ ਬਾਅਦ ਨੈਕਸਟ ਕਰ ਦੇਣਾ। ਤਾਂ ਫਿਰ ਇਹ ਤੋਂ ਬਾਅਦ 'ਚ ਤੁਹਾਡੇ ਕੋਲ ਕੁਛ ਆਪਸ਼ਨਾਂ ਖੁੱਲ੍ਹ ਕੇ ਆਉਣਗੀਆਂ। ਇੱਥੇ ਪੀ ਡੀ ਐਫ ਨੂੰ ਤੁਸੀਂ ਜਿਹੜੇ ਡਾਕੂਮੈਂਟ ਆ ਉਹਨੂੰ ਸੇਵ ਵੀ ਕਰ ਸਕਦੇ ਹੋ, ਕਾਪੀ ਕਰ ਸਕਦੇ ਹੋ, ਆਪਣੇ ਫੋਨ ਦੇ ਵਿੱਚ ਰੱਖ ਸਕਦੇ ਹੋ। ਸਿਰਫ ਤੁਹਾਡੇ ਕੋਲ ਸਿਰਫ ਚਾਰ ਕੁ ਆਪਸ਼ਨਾਂ ਆਉਣਗੀਆਂ, ਉਹ ਚਾਰੇ ਆਪਸ਼ਨਾਂ ਫਿਲ ਕਰਨੀਆਂ। ਪੰਜ ਕੁ ਮਿੰਟ ਦਾ ਕੰਮ ਆ, ਕੋਈ ਲੰਬਾ ਚੌੜਾ ਨਹੀਂ। ਤਾਂ ਇੱਥੇ ਤੁਸੀਂ ਸਭ ਤੋਂ ਪਹਿਲਾਂ ਸਿਕਿਉਰਿਟੀ ਆਪਣਾ ਕੰਟੈਕਟ ਫਰੈਸ ਪ੍ਰੈਫਰੈਂਸ ਚੈੱਕ ਕਰਨੀ ਆ ਤੇ ਉਹਦੇ ਉੱਪਰ ਤੁਹਾਨੂੰ ਜਿਹੜਾ I D ਆ, ਉਹ ਈਮੇਲ I D ਉੱਤੇ ਤੇ ਕੋਡ ਆਊਗਾ। ਤਾਂ ਤੁ ਇੱਥੇ ਫਿਰ ਇੱਕ ਹੋਰ ਪੁੱਛੂਗਾ, ਕੰਟੈਕਟ ਦੇ ਤੌਰ 'ਤੇ ਤੁਸੀਂ ਹੋਰ ਮੇਲ I D ਵੀ ਦੇਣਾ ਚਾਹੁੰਦੇ ਹੋ ਕਿਸੇ ਹੋਰ ਦੀ ਜਾਂ ਆਪਣੇ ਘਰਦਿਆਂ ਦੀ ਜਾਂ ਕਿਸੇ ਦੀ ਵੀ। ਇੱਥੇ ਤੁਸੀਂ ਨੋ ਕਰ ਸਕਦੇ ਹੋ, ਯੈਸ ਕਰਨਾ ਯੈਸ ਕਰਕੇ ਇੱਕ ਹੋਰ ਭਰ ਸਕਦੇ ਹੋ, ਕੋਈ ਦਿੱਕਤ ਨਹੀਂ ਆ। ਇਹ ਆਪਸ਼ਨਲ ਹੁੰਦਾ ਹੈ, ਜਿਹੜਾ ਮਰਜ਼ੀ ਭਰ ਸਕਦੇ ਹੋ ਤੁਸੀਂ। ਇਹਦੇ ਨਾਲ ਕੰਟੈਕਟ ਆਪਸ਼ਨ ਜਿਹੜਾ ਹੈ ਤੁਸੀਂ ਇਹ ਈਜ਼ੀਲੀ ਫਿਰ ਦੁਬਾਰਾ ਇੱਕ ਵਾਰ ਦੇਖ ਲਓ, ਕੰਟੈਕਟ ਆਪਸ਼ਨ ਦੇ ਵਿੱਚ ਤੁਸੀਂ ਜਿਹੜੀ ਆਈਡੀ ਆ ਉਹ ਆਪਣੀ ਚੈੱਕ ਕਰ ਸਕਦੇ ਹੋ ਈਜ਼ੀਲੀ ਵੀ ਕੰਟੈਕਟ ਆਪਸ਼ਨ ਦੇ ਵਿੱਚ ਆਈਡੀ ਤੁਹਾਡੀ ਚੱਲੂਗੀ। ਤਾਂ ਉਸ ਤੋਂ ਬਾਅਦ 'ਚ ਤੁਸੀਂ ਇੱਥੇ ਕੰਟੀਨਿਊ ਦੋ ਤਿੰਨ ਵਾਰੀ ਕੰਟੀਨਿਊ ਮੰਗਦਾ, ਕੰਟੀਨਿਊ ਕਰਨ ਤੋਂ ਬਾਅਦ ਸਬਮਿਟ ਕਰੀ ਜਾਣਾ ਜੋ ਜੋ ਪੁੱਛੂਗਾ। ਤਾਂ ਦੂਜੇ ਦੇ ਉੱਪਰ ਡਿਕਲੇਰੇਸ਼ਨ ਮੰਗਦਾ, ਡਿਕਲੇਰੇਸ਼ਨ ਵੀ ਦੇਣਾ ਜ਼ਰੂਰੀ। ਡਿਕਲੇਰੇਸ਼ਨ ਦੇ ਵਿੱਚ ਇਹ ਦੱਸਣਾ ਹੁੰਦਾ, ਤੁਸੀਂ ਸਿਰਫ ਇੱਕ ਹੀ ਆਪਸ਼ਨ ਵਿੱਚ ਸਿਲੈਕਟ ਕਰਨੀ ਹੈ ਕਿ ਮੈਂ ਅਠਾਰਾਂ ਸਾਲ ਤੋਂ ਉੱਤੇ ਹਾਂ, ਮੈਂ ਆਪਣਾ ਐਪਲੀਕੈਂਟ ਮੈਂ ਆ, ਐਪਲਾਇੰਟ ਮੈਂ ਆ, ਤਾਂ ਮੈਂ ਹੀ ਇਹ ਮਤਲਬ ਫੋਰਮ ਭਰ ਰਿਹਾ। ਤਾਂ ਕੰਟੀਨਿਊ ਕਰ ਦੇਣਾ ਤੁਸੀਂ ਇਹ ਫਸਟ ਸਿਲੈਕਟ ਕਰਨ ਤੋਂ ਬਾਅਦ। ਤਾਂ ਉਸ ਤੋਂ ਬਾਅਦ ਤੁਹਾਡੇ ਕੋਲ ਦੋ ਜਿਹੜੇ ਪਰਫੋਰਮੇ ਆ, ਯਾਨੀ ਕਿ ਦੋ ਫੋਰਮ ਸਿਲੈਕਟ ਤੁਹਾਡੇ ਕੰਪਲੀਟ ਹੋ ਚੁੱਕੇ। ਤੀਜੇ ਤੇ ਐਵੀਡੈਂਸ ਮੰਗਦਾ ਹੈ। ਐਵੀਡੈਂਸ ਸਿਰਫ ਇੰਟਰਨੈਸ਼ਨਲੀ ਹੀ ਇੱਕੋ ਚੱਲਦਾ, ਪਾਸਪੋਰਟ। ਇੱਥੇ ਪਾਸਪੋਰਟ ਦੀ ਫਰੰਟ ਤੇ ਬੈਕ ਸਾਈਡ ਵਾਲੀ ਜਿਹੜੀ ਫੋਟੋ ਆ ਜਿਹੜੀ ਤੁਹਾਡੀ ਹੁੰਦੀ ਪਾਸਪੋਰਟ ਦੇ ਉੱਪਰ, ਤਾਂ ਉਹ ਫਿਲ ਕਰਨੀ ਹੈ। ਤਾਂ ਇੱਥੇ ਥੋੜ੍ਹਾ ਜਿਹਾ ਨੈਟਵਰਕ ਇਸ਼ੂ ਆ, ਤਾਂ ਕਰਕੇ ਟਾਈਮ ਲੈਂਦਾ ਕਈ ਵਾਰ। ਤਾਂ ਇੱਥੇ ਉੱਪਰ ਤੁਸੀਂ ਕੀ ਕਰਨਾ, ਅਪਲੋਡ ਕਰਨਾ ਹੈ। ਜਿਹੜੀ ਡਾਕੂਮੈਂਟ ਅਪਲੋਡ ਕਰੋਗੇ ਉਹ ਜੇ ਪੀ ਜੀ ਹੋਵੇ, ਪੀ ਡੀ ਐਫ ਹੋਵੇ, ਜੇ ਪੀ ਈ ਜੀ ਹੋਵੇ, ਕਿਸੇ ਤਰ੍ਹਾਂ ਦੀ ਵੀ ਹੋਵੇ, ਛੇ ਐਮ ਬੀ ਤੋਂ ਵੱਡੀ ਨਾ ਹੋਵੇ ਐਵੀਡੈਂਸ ਤੁਹਾਡਾ। ਤਾਂ ਤੁਸੀਂ ਪੀ ਡੀ ਐਫ ਵੀ ਸਿਲੈਕਟ ਕਰ ਸਕਦੇ ਹੋ। ਤਾਂ ਇੱਥੇ ਤੁਸੀਂ ਸਭ ਤੋਂ ਪਹਿਲਾਂ ਇੱਕ, ਜੇ ਤੁਸੀਂ ਫੋਟੋ ਸਿਲੈਕਟ ਕਰ ਰਹੇ ਹੋ ਤਾਂ ਸਿਰਫ ਇੱਕ ਹੀ ਫਰੰਟ ਪੇਜ ਜਿਹੜਾ ਆਪਣਾ ਪਾਸਪੋਰਟ ਦਾ ਉਹ ਸਿਲੈਕਟ ਕਰਕੇ ਇਹ 'ਚ ਭਰ ਦੇਣਾ। ਤਾਂ ਉਹਨੂੰ ਅਪਲੋਡ ਕਰਨ ਤੋਂ ਬਾਅਦ ਫਿਰ ਅਨਦਰ ਫਾਈਲ ਦੁਬਾਰਾ ਕਰਨਾ ਹੈ, ਤਾਂ ਆਪਣੇ ਆਪ ਉਹ ਖੁੱਲ੍ਹ ਜੂਗਾ। ਇੱਕੋ ਥਾਂ 'ਤੇ ਦੋਵੇਂ ਸਿਲੈਕਟ ਨਹੀਂ ਹੋਣਗੀਆਂ, ਇੱਕ ਹੀ ਹੋਊਗੀ। ਤਾਂ ਦੋਵੇਂ ਫਿਲ ਕਰ ਦੇਣੀਆਂ ਚੂਜ਼ ਕਰਕੇ ਗੈਲਰੀ ਦੇ ਵਿੱਚੋਂ ਜਾਂ ਜਿੱਦਾਂ ਵੀ ਤੁਸੀਂ ਪਾਸਪੋਰਟ ਦੀ ਫੋਟੋ ਲੈ ਰਹੇ ਹੋ। ਤਾਂ ਦੋਵਾਂ ਨੂੰ ਅਪਲੋਡ ਕਰਨ ਤੋਂ ਬਾਅਦ ਤਾਂ ਤੁਸੀਂ ਇਹਨੂੰ ਕੰਟੀਨਿਊ ਕਰਦੇ ਰਹਿਣਾ ਹੈ। ਇਹ ਦੋ ਤਿੰਨ ਵਾਰੀ ਤੁਸੀਂ ਇੱਥੇ ਇੱਕ ਚੈੱਕ ਵੀ ਕਰ ਸਕਦੇ ਹੋ ਵਿਊ ਕਰਕੇ। ਜੇ ਡਿਲੀਟ ਕਰਨਾ ਚਾਹੁੰਦੇ ਹੋ ਤਾਂ ਉਹਨੂੰ ਐਵੀਡੈਂਸ ਨੂੰ ਡਿਲੀਟ ਕਰਕੇ ਨਵਾਂ ਵੀ ਐਵੀਡੈਂਸ ਦੁਬਾਰਾ ਫੋਟੋ ਖਿੱਚ ਕੇ ਪਾ ਸਕਦੇ ਹੋ। ਤਾਂ ਇਹਦੇ 'ਚ ਕੋਈ ਵੱਡਾ ਇਸ਼ੂ ਨਹੀਂ ਆ। ਤਾਂ ਇੱਦਾਂ ਤੁਸੀਂ ਇਹਨੂੰ ਕੰਟੀਨਿਊ ਕਰਦੇ ਰਹਿਣਾ। ਇਹ ਦੋ ਤਿੰਨ ਵਾਰੀ ਮੰਗਦਾ ਹੈ ਕੰਟੀਨਿਊ ਕਿ ਤੁਸੀਂ ਸਹੀ ਭਰਿਆ। ਜੇ ਗਲਤ ਭਰਿਆ ਤਾਂ ਤੁਸੀਂ ਦੁਬਾਰਾ ਉਹਨੂੰ ਐਡਿਟ ਚੇਂਜ ਕਰ ਸਕਦੇ ਹੋ, ਐਡਿਟ ਕਰ ਸਕਦੇ ਹੋ। ਤਾਂ ਇਹਦਾ ਐਡਾ ਵੱਡਾ ਕੋਈ ਇਸ਼ੂ ਨਹੀਂ। ਤਿੰਨ ਤੁਹਾਡੇ ਕੰਪਲੀਟ ਹੋ ਗਏ। ਇੱਥੇ ਐਵੀਡੈਂਸ ਨੂੰ ਫੇਰ ਕੰਟੀਨਿਊ ਕਰ ਦਿਓ। ਕੰਟੀਨਿਊ ਕਰਕੇ ਤਾਂ ਸਿਰਫ ਇੱਕ ਚੌਥਾ ਸਟੈਪ ਰਹਿ ਗਿਆ, ਉਹ ਵੀ ਬਿਲਕੁਲ ਈਜ਼ੀ ਆ, ਕੋਈ ਵੱਡੀ ਗੱਲ ਨਹੀਂ ਆ। ਜਿੰਨੀ ਵਾਰ ਵੀ ਇਹ ਸਬਮਿਟ ਮੰਗਦਾ, ਸਬਮਿਟ ਕਰਨ ਤੋਂ ਬਾਅਦ ਚੌਥਾ ਲਾਸਟ ਦੇ ਵਿੱਚ ਸਬਮਿਟ ਆ ਜਾਂਦਾ ਹੈ। ਬਿਲਕੁਲ ਪੰਜ ਮਿੰਟ ਲੱਗਣੇ ਆ। ਕਿਸੇ ਨੂੰ ਐਵੇਂ ਪੈਸੇ ਨਾ ਦਿਓ, ਬਰਬਾਦ ਨਾ ਕਰੋ ਪੈਸੇ। ਤਾਂ ਜਦੋਂ ਸਬਮਿਟ 'ਤੇ ਤੁਸੀਂ ਓਕੇ ਕਰੋਗੇ, ਸਬਮਿਟ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਦਾਂ ਦਾ ਇੰਟਰਫੇਸ ਆ ਜਾਊਗਾ। ਤੁਹਾਡੇ ਲਾਸਟ ਦੇ ਵਿੱਚ ਤੁਸੀਂ ਇਹ ਸਾਰਾ ਪੜ੍ਹ ਸਕਦੇ ਹੋ। ਤਾਂ ਇੱਥੇ ਤੁਹਾਡੇ ਸਾਹਮਣੇ ਲਿਖਿਆ ਆ ਰਿਹਾ ਹੈ ਕੰਟੀਨਿਊ ਐਂਡ ਸਬਮਿਟ। ਤਾਂ ਇਹ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਤੁਹਾਡਾ ਯੂ ਏ ਐਨ ਨੰਬਰ ਆ ਜਾਊਗਾ, ਜਿਹੜਾ ਯੂਨੀਕ ਨੰਬਰ ਆ। ਤਾਂ ਇਹ ਤੁਸੀਂ ਸਾਂਭ ਕੇ ਰੱਖਣਾ, ਕਿਉਂਕਿ ਤੁਹਾਡੀ ਜਦੋਂ ਲਾਟਰੀ ਓਪਨ ਹੋਊਗੀ ਤਾਂ ਤੁਹਾਡਾ ਇਹੀ ਨੰਬਰ ਤੁਹਾਨੂੰ ਮੇਲ ਕੀਤਾ ਜਾਊਗਾ ਜੇ ਤੁਸੀਂ ਸਿਲੈਕਟ ਹੁੰਦੇ ਹੋ। ਤਾਂ ਉਸ ਤੋਂ ਬਾਅਦ 'ਚ ਜੋ ਵੀ ਇੱਥੇ ਲਿਖਿਆ ਉਹ ਬਾਅਦ ਦਾ ਪ੍ਰੋਸੈਸ ਆ। ਜੋ ਵੀ ਥੋੜ੍ਹੀ ਬਹੁਤੀ ਫੀਸ ਲੱਗਣੀ, ਉਹ ਪਹਿਲਾਂ ਕੋਈ ਵੀ ਫੀਸ ਨਹੀਂ ਲੱਗਣੀ। ਸੋ ਸ਼ੇਅਰ ਕਰੋ ਵੱਧ।